ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ 20ਵਾਂ ਜੋ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਕੇ ਆਪ ਹੀ ਸ਼ਬਦ ਇਸ ਸ਼ਲੋਕ ਦੀ ਵਿਚਾਰ ਕਰਵਾ ਲੈਣ। ਜੋ 20ਵਾਂ ਸ਼ਲੋਕ ਹੈ, ਉਹਦਾ ਪਾਠ ਸਰਵਣ ਕਰੋ। ਪਾਸ਼ੰ ਕਰੋਤ ਅਗਰੀਣਵੈ, ਨਿਰਾਸੰ ਆਸ ਪੂਰਨੈ, ਨਿਰਧਨ ਭਇੰ ਧਨਵੰਤੈ, ਰੋਗੀਅੰ ਰੋਗ ਖੰਡਨੈ, ਭਗਤਿਅੰ ਭਗਤ ਦਾਨੰ, RAM ਨਾਮ ਗੁਣ ਕੀਰਤਨੈ, ਪਾਰਬ੍ਰਹਮ ਪੁਰਖ ਦਾਤਾਰੈ, ਨਾਨਕ ਗੁਰ ਸੇਵਾ ਕੀ ਨਾ ਲਭਤੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ, 20ਵੇਂ ਸ਼ਲੋਕ, ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਜਿਹੜਾ ਸਰਬ ਸ਼ਕਤੀਮਾਨ ਹੈ, ਉਹ ਸਰਬ ਕਲਾ ਭਰਪੂਰ, ਪ੍ਰਭ ਬਿਰਥਾ ਜਾਣਨਹਾਰ, ਜਾ ਕੇ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਉਹ ਪਾਰਬ੍ਰਹਮ ਹਮੇਰਾ ਹੀ ਦਿਆਲੂ ਹੈ, ਉਹ ਸਾਰੀਆਂ ਦਾਤਾਂ ਉਹ ਆਪ ਹੀ ਦਿੰਦਾ ਹੈ। ਤੇ ਪਾਤਸ਼ਾਹ ਉਸ ਦੀਆਂ ਵਡਿਆਈਆਂ ਦੱਸ ਰਹੇ ਨੇ ਵੀ ਉਹ ਕਿੰਨੀਆਂ ਤਾਕਤਾਂ ਦਾ ਮਾਲਕ ਹੈ। ਹਰ ਕੀ ਗਤ ਨਾ ਕੋਊ ਜਾਣੇ, ਜੋਗੀ ਜਤੀ ਤਪੀ ਵਿਚਾਰੇ, ਔਰ ਬਹੁ ਲੋਕ ਸਿਆਣੇ। ਉਹਦੀ ਅਵਸਥਾ ਨੂੰ ਕੋਈ ਬਿਆਨ ਨਹੀਂ ਸਕਦਾ। ਜੋਗੀ ਜਪੀ ਤਪੀ ਸਭ ਉਹਦੇ ਖੋਜ ਖੋਜ ਕੇ ਅਖੀਰ ਥੱਕ ਗਏ, ਕੋਈ ਦੱਸ ਨਹੀਂ ਸਕੇ। ਛਿਨ ਮੈਂ ਰਾਉ ਰੰਕ ਕੋ ਕਰੇ, ਰਾਉ ਰੰਕ ਕਰ ਡਾਰੇ, ਰੀਤੇ ਭਰੇ ਭਰੇ ਸਖਨਾਵੇ ਤਾ ਕੋ ਬਿਹਾਰੇ। ਉਹ ਛਿਨ ਵਿੱਚ ਹੀ ਕੁਛ ਦਾ ਕੁਛ ਕਰ ਦਿੰਦਾ, ਖਾਲੀਆਂ ਨੂੰ ਭਰ ਦਿੰਦਾ, ਭਰਿਆਂ ਨੂੰ ਖਾਲੀ ਕਰ ਦਿੰਦਾ, ਨੀਚਿਆਂ ਨੂੰ ਉੱਚ ਕਰ ਦਿੰਦਾ, ਰਾਜਿਆਂ ਨੂੰ ਗਰੀਬ ਕਰ ਦਿੰਦਾ। ਉਹ ਦਾਤੇ ਦੀ ਸਮਰੱਥਾ ਹੈ, ਉਹ ਬੇਅੰਤ ਹੈ। ਇੱਥੇ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਪਾਸ਼ੰ ਕਰੋਤ ਅਗਰ ਨੀਵੇਂ, ਅਗਰ ਨੀਵੇਂ, ਪਾਸ਼ੰ ਕਰੋਤ ਅਗਰ ਨੀਵੇਂ, ਭਾਵ ਜਿਹੜੇ ਪਛੜੇ ਹੋਏ ਲੋਕ ਨੇ, ਉਹਨਾਂ ਨੂੰ ਉਹ ਮੂਹਰੇ ਕਰ ਦਿੰਦਾ ਹੈ। ਭਾਵ ਗਰੀਬਾਂ ਨੂੰ ਅਮੀਰ ਕਰ ਦਿੰਦਾ ਹੈ ਤੇ ਡਿੱਗਿਆਂ ਹੋਇਆਂ ਨੂੰ ਉਹ ਉੱਪਰ ਲੈ ਆਉਂਦਾ ਹੈ। ਭਾਵ ਜਿਹੜੇ ਬਹੁਤ ਹੀ ਛੋਟੇ ਨੇ, ਉਹਨਾਂ ਨੂੰ ਲੀਡਰ ਤੇ ਬਣਾ ਦਿੰਦਾ ਹੈ, ਉਹਨਾਂ ਨੂੰ ਮਹਾਂਪੁਰਸ਼ ਬਣਾ ਦਿੰਦਾ ਹੈ। ਨਿਰਾਸ਼ੰ ਆਸ ਪੂਰਨੈ, ਤੇ ਜਿਨ੍ਹਾਂ ਦੀ ਕੋਈ ਆਸ ਕਦੀ ਪੂਰੀ ਨਹੀਂ ਹੁੰਦੀ, ਨਿਰਾਸ਼ ਨੇ, ਭਾਵ ਬੜੇ ਮਨ ਡੋਲਿਆ ਉਹਨਾਂ ਦਾ, ਕੋਈ ਉਹਨਾਂ ਦਾ ਭਰੋਸਾ ਨਹੀਂ ਬਣਦਾ, ਉਹਨਾਂ ਦੀ ਮਹਾਰਾਜ ਆਸਾਂ ਪੂਰੀਆਂ ਕਰ ਦਿੰਦਾ ਹੈ। ਉਹ ਇੰਨਾ ਸਰਬ ਸ਼ਕਤੀਮਾਨ ਹੈ। ਨਿਰਧਨ ਭਇੰਗ ਧਨਵੰਤੇ, ਜਿਨ੍ਹਾਂ ਕੋਲ ਧਨ ਹੀ ਨੇ, ਕਦੀ ਧਨ ਵੇਖਿਆ ਨਹੀਂ, ਉਹਨਾਂ ਨੂੰ ਧਨਵਾਨ ਕਰ ਦਿੰਦਾ ਹੈ।
ਰੋਗੀਆਂ ਰੋਗ ਖੰਡਨੇ, ਜਿਨ੍ਹਾਂ ਦਾ ਰੋਗ ਕਦੀ ਟੁੱਟਦਾ ਹੀ ਨਹੀਂ, ਹਮੇਸ਼ਾ ਦੁਖੀ ਰਹਿੰਦੇ ਨੇ, ਬੜੇ ਨਰਕਾਂ ਭੋਗ ਰਹੇ ਨੇ, ਬੜੇ ਦੁੱਖ ਸਹਿ ਰਹੇ, ਉਹ ਪਾਤਸ਼ਾਹ ਜਦੋਂ ਕਿਰਪਾ ਕਰਦਾ, ਉਹਨਾਂ ਸਾਰੇ ਰੋਗਾਂ ਦਾ ਨਾਸ ਕਰ ਦਿੰਦਾ ਹੈ। ਭਗਤਿੰ ਭਗਤ ਦਾਨੰ, ਭਗਤਾਂ ਨੂੰ ਭਗਤੀ ਦਾ ਦਾਨ ਦਿੰਦਾ ਹੈ। ਤੇ ਪ੍ਰਭੂ ਦਾ ਨਾਮ ਭਗਤਾਂ ਨੂੰ ਤੇ ਰਾਮ ਨਾਮ, ਭਾਵ ਪ੍ਰਮਾਤਮਾ ਦਾ ਨਾਮ ਭਗਤਾਂ ਨੂੰ ਦਾਨ ਵਜੋਂ ਦਿੰਦਾ ਹੈ। ਗੁਣ ਕੀਰਤਨੇ ਤੇ ਪ੍ਰਮਾਤਮਾ ਦੇ ਸਿਫਤ ਸਲਾਹ ਕਰਨੀ, ਗੁਣ ਗਾਉਣੇ, ਉਹਦੀ ਕੀਰਤੀ ਕਰਨੀ, ਇਹ ਵੀ ਭਗਤਾਂ ਨੂੰ ਦਾਨ ਵਜੋਂ ਦਿੰਦਾ ਹੈ। ਕਿ ਭਗਤ ਵਛਲ ਪਰਮਾਤਮਾ ਨੂੰ ਕਿਹਾ ਹੈ, ਉਹ ਭਗਤਾਂ ਨਾਲ ਪਿਆਰ ਕਰਦਾ ਹੈ, ਭਗਤ ਉਹਨਾਂ ਦੇ ਪੁੱਤਰ ਨੇ। ਤੇ ਮੇਰੀ ਬਾਂਧੀ ਭਗਤ ਛਡਾਵੇ, ਭਗਤ ਕੀ ਬਾਂਧੀ ਮੋਹਿ ਛੁਟੇ ਨਾਹੀ। ਪਾਤਸ਼ਾਹ ਭਗਤਾਂ ਨੂੰ ਇੰਨੀ ਵਡਿਆਈ ਦਿੰਦੇ ਆ ਵੀ ਮੈਂ ਜੋ ਬੰਨ੍ਹਦਾ ਉਹਨਾਂ ਨੂੰ ਭਗਤ ਛੁਡਾ ਸਕਦਾ, ਪਰ ਭਗਤ ਦਾ ਮੇਰੇ ਨਾਲ ਇੰਨਾ ਵੱਡਾ ਪਿਆਰ ਆ, ਮੈਂ ਉਹਦਾ ਕਹਿਆ ਨਹੀਂ ਮੋੜ ਸਕਦਾ, ਉਹਦੀ ਬੰਧੀ ਮੈਂ ਨਹੀਂ ਛੁਡਾ ਸਕਦਾ। ਪਾਰ ਬ੍ਰਹਮ ਪੁਰਖ ਦਾਤਾਰੇ, ਉਹ ਅਕਾਲ ਪੁਰਖ ਪਰਮਾਤਮਾ ਜਿਹਦਾ ਕੋਈ ਆਰ ਪਾਰ ਨਹੀਂ ਆ, ਉਹ ਬੇਅੰਤ ਹੈ, ਪੁਰਖ ਆ, ਸਰਵ ਵਿਆਪਕ ਆ, ਤੇ ਉਹ ਦਾਤਾਂ ਦਾ ਘਰ ਆ, ਸਾਰੀਆਂ ਦਾਤਾਂ ਦੇਣ ਵਾਲਾ ਉਹੀ ਹੈ। ਨਾਨਕ ਗੁਰ ਸੇਵਾ ਕੀਨਾ ਲਭਤੇ, ਤੇ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ ਵੀ ਉਸ ਗੁਰੂ ਦਾ ਸਿਮਰਨ ਕਰਨਾ ਹੀ ਉਹ ਲੱਭਦਾ ਹੈ, ਤੇ ਉਹਦੀ ਸੇਵਾ ਕਿਉਂ ਨਹੀਂ ਕਰਦਾ? ਭਾਵ ਸਾਨੂੰ ਸਮਝਾਇਆ ਹੈ, ਉਪਦੇਸ਼ ਦਿੱਤਾ ਹੈ, ਹੁਕਮ ਕੀਤਾ ਹੈ ਵੀ ਉਹ ਜਿਹੜਾ ਪਾਰ ਬ੍ਰਹਮ ਬੇਅੰਤ ਆ, ਸਰਵ ਵਿਆਪਕ ਹੈ, ਸਾਰੀਆਂ ਦਾਤਾਂ ਦਾ ਮਾਲਕ ਆ, ਦਾਤਾਂ ਦੇਣ ਵਾਲਾ, ਇੰਨੀਆਂ ਬਖਸ਼ਿਸ਼ਾਂ ਕਰਦਾ ਹੈ, ਉਹ ਪਿੱਛੇ ਹਟਿਆਂ ਨੂੰ ਮੂਹਰੇ ਕਰ ਦਿੰਦਾ ਹੈ, ਨਿਰਾਸ਼ਾਂ ਦੀਆਂ ਆਸ਼ਾਂ ਪੂਰੀਆਂ ਕਰਦਾ, ਨਿਰਧਨ ਨੂੰ ਧਨ ਦਿੰਦਾ, ਰੋਗੀਆਂ ਦੇ ਰੋਗ ਖੰਡਨ ਕਰ ਦਿੰਦਾ ਹੈ, ਭਗਤਾਂ ਨੂੰ ਦਾਨ ਦਿੰਦਾ ਹੈ, ਭਗਤੀ ਦਾ, ਨਾਮ ਦਾ, ਫਿਰ ਸਿਫਤ ਸਲਾਹ ਦਾ। ਤੇ ਕਹਿੰਦੇ ਉਹ ਮਿਲਣਾ ਕਿਵੇਂ ਹੈ? ਉਹਦਾ ਸਿਮਰਨ ਕੀਤਿਆਂ, ਸੰਤ ਕੀ ਸੇਵਾ ਨਾਮ ਧਿਆਈਏ, ਭਾਵ ਉਹਨੂੰ ਦ੍ਰਿੜ ਕਰਨ ਨਾਲ, ਉਹਦੇ ਹੁਕਮ ਨੂੰ, ਉਹਦੇ ਪਛਾਣ ਨੂੰ। ਕਿ ਜਦੋਂ ਉਹਨੂੰ, ਉਹਦੇ ਹੁਕਮ ਨੂੰ, ਉਹਦੇ ਨਾਮ ਨੂੰ ਦ੍ਰਿੜ ਕਰਦੇ ਆ, ਫਿਰ ਪਾਤਸ਼ਾਹ ਬਖਸ਼ਿਸ਼ ਕਰਦਾ, ਫਿਰ ਲੱਭਦਾ। ਪਾਤਸ਼ਾਹ ਕਹਿੰਦੇ ਉਹ ਤਾਂ ਮਿਲਣਾ ਹੈ, ਤੇ ਤੂੰ ਕਿਉਂ ਨਹੀਂ ਕਰ ਰਿਹਾ? ਉਹ ਹੁਣ ਤੋਂ ਹੀ ਸ਼ੁਰੂ ਕਰ ਦੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਗੁਰੂ ਦੀ ਸੇਵਾ, ਗੁਰੂ ਦਾ ਸਿਮਰਨ ਸਾਨੂੰ ਬਖਸ਼ਣ, ਤਾਂ ਕਿ ਅਸੀਂ ਉਸ ਪਰਮਾਤਮਾ ਨੂੰ ਮਿਲ ਸਕੀਏ, ਉਹਨੂੰ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।